ਹਵਾ ਵਿੱਚ ਥੋੜ੍ਹੀ-ਥੋੜ੍ਹੀ ਠੰਡਕ ਸੀ। ਲਾਹੌਰ ਦੀ ਇੱਕ ਪੁਰਾਣੀ ਗਲੀ, ਜਿੱਥੇ ਘਰ ਪੱਕੇ ਤਾਂ ਨਹੀਂ ਸਨ ਪਰ ਵਿਸ਼ਵਾਸ ਪੱਕੇ ਸਨ, ਉੱਥੇ ਰਹਿੰਦਾ ਸੀ ਇੱਕ ਗੁਰਸਿੱਖ ਬਜ਼ੁਰਗ। ਨਾਮ ਸੀ ਬਾਬਾ ਜਗਤਾਰ ਸਿੰਘ। ਉਮਰ ਹੋ ਚੁੱਕੀ ਸੀ ਲਗਭਗ 80 ਦੇ ਲਗਭਗ, ਦਾੜ੍ਹੀ ਚਿੱਟੀ, ਪਰ ਨਿਗਾਹਾਂ ਵਿੱਚ ਅਜੇ ਵੀ ਉਹੀ ਜੋਤ ਜੋ ਕਿਸੇ ਸੰਤ ਜਾਂ ਯੋਧੇ ਦੀ ਹੋ ਸਕਦੀ ਹੈ। ਬਚਪਨ ਤੋਂ ਇੱਕ ਹੀ ਲਗਨ ਸੀ, ਸੱਚਖੰਡ ਸ੍ਰੀ Hajur Sahib ਦੇ ਦਰਸ਼ਨ ਕਰਨ ਦੀ। ਇਹ ਲਗਨ ਉਸਨੇ ਆਪਣੇ ਪਿਤਾ ਸ੍ਰੀ ਗੁਰਦੇਵ ਸਿੰਘ ਤੋਂ ਪਾਈ, ਜੋ ਕਿ ਆਪਣੇ ਸਮੇਂ ਦੇ ਵਫਾਦਾਰ ਗੁਰਸਿੱਖ ਸਨ। ਬਾਬਾ ਜਗਤਾਰ ਹਰ ਰੋਜ਼ ਨਿਤਨੇਮ ਕਰਦਾ, ਗੁਰੂ ਦੀ ਬਾਣੀ ਪੜ੍ਹਦਾ ਤੇ ਇਕੱਲਾ ਬੈਠ ਕੇ ਅਕਸਰ Hajur Sahib ਦੇ ਦਰਸ਼ਨਾਂ ਦੀ ਕਲਪਨਾ ਕਰਦਾ। ਉਸ ਦੀ ਇਹ ਇੱਛਾ ਕਈ ਵਾਰ ਰੁਕ ਜਾਂਦੀ, ਕਦੇ ਹਾਲਾਤਾਂ ਕਰਕੇ, ਕਦੇ ਸਰਹੱਦਾਂ ਕਰਕੇ। ਭਾਰਤ Pakistan ਦੇ ਰਿਸ਼ਤੇ ਕਦੇ ਵੀ ਠੀਕ ਨਹੀਂ ਰਹੇ। ਕਦੇ ਕਰਫਿਊ, ਕਦੇ ਯੁੱਧ ਦੇ ਆਸਾਰ ਤੇ ਕਦੇ ਵੀਜ਼ਾ ਨਹੀਂ ਮਿਲਦਾ ਸੀ। ਪਰ ਇੱਛਾ ਦਿਲ ਤੋਂ ਕਦੇ ਵੀ ਨਾ ਗਈ। ਉਸਨੇ ਕਿਹਾ ਕਿ ਇੱਕ ਦਿਨ ਮੈਂ Hajur Sahib ਜ਼ਰੂਰ ਜਾਵਾਂਗਾ। ਫਿਰ ਆਇਆ ਇੱਕ ਦਿਨ 2025 ਦੀ ਗਰਮੀਆਂ ਦੀ ਇੱਕ ਸਵੇਰ। ਬਾਬਾ ਜੀ ਨੂੰ ਇੱਕ ਦੋਸਤ ਰਾਹੀਂ ਖਬਰ ਮਿਲੀ ਕਿ ਵਿਸ਼ੇਸ਼ ਜਥਾ Hajur Sahib ਦੀ ਯਾਤਰਾ ਦੇ ਲਈ ਤਿਆਰ ਕੀਤਾ ਜਾ ਰਿਹਾ ਹੈ। ਉਹ ਜਥਾ Pakistan ਤੋਂ ਨਿਕਲ ਕੇ ਵਿਅਕਤੀਗਤ ਰਸਤੇ ਨਾਲ ਅੰਮ੍ਰਿਤਸਰ, ਉੱਥੋਂ ਨੰਦੇੜ, ਫਿਰ Hajur Sahib ਜਾਵੇਗਾ। ਉਹ ਰਾਤ ਉਹ ਸੌਂ ਨਹੀਂ ਸਕਿਆ ਤੇ ਅਗਲੇ ਦਿਨ ਟਿਕਟ ਕੱਟੀ, ਕਾਗਜ਼ਾਤ ਤਿਆਰ ਕੀਤੇ ਗਏ। ਕੋਲ ਸਿਰਫ ਕੁਝ ਪੁਰਾਣੇ ਪਾਕਿਸਤਾਨੀ ਰੁਪਏ ਸਨ ਜੋ ਉਹਨਾਂ ਆਪਣੇ ਪੁੱਤਰਾਂ ਵਾਂਗ ਸੰਭਾਲ ਕੇ ਰੱਖੇ ਹੋਏ ਸਨ। ਲਾਹੌਰ ਤੋਂ ਟ੍ਰੇਨ ਚੱਲੀ। ਰਾਹ ਵਿੱਚ ਬਾਬਾ ਜੀ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਗਏ। ਉਹਦੇ ਚਿਹਰੇ ਤੇ ਇੱਕ ਅਲੌਕਿਕ ਸ਼ਾਂਤੀ ਸੀ। ਕਰਤਾਰਪੁਰ, ਵਾਹਗਾ ਬਾਰਡਰ ਤੇ ਫਿਰ ਦਿੱਲੀ ਦੀ Embassy. ਦਿੱਲੀ ਵਿੱਚ ਆਉਂਦੇ ਹੀ Embassy ਵਿੱਚ ਪਹੁੰਚਿਆ, ਜਿੱਥੇ ਉਹਨਾਂ ਨੇ ਸੋਚਿਆ ਕਿ ਨੋਟ ਬਦਲ ਲੈਣ ਤਾਂ ਕਿ ਅੱਗੇ ਦੀ ਯਾਤਰਾ ਜੋ ਹੈ ਉਹ ਆਸਾਨ ਹੋ ਜਾਵੇਗੀ। Embassy ਦੇ ਕਾਊਂਟਰ ਦੇ ਉੱਪਰ ਜਦੋਂ ਨੋਟ ਬਦਲਾਉਣ ਗਿਆ ਤਾਂ ਉੱਥੇ ਇੱਕ ਮੌਜੂਦ ਵਿਅਕਤੀ ਨੇ ਰੁੱਖਾ ਸਵਾਲ ਕੀਤਾ, ਇਹ ਨੋਟ ਕਿੱਥੋਂ ਲਿਆਂਦੇ ਆ? ਇਹ ਤਾਂ ਨਹੀਂ ਚੱਲਦੇ, ਇਹਨਾਂ ਦੀ ਤਰੀਕ ਮੁੱਕ ਚੁੱਕੀ ਹੈ। ਬਾਬਾ ਜਗਤਾਰ ਨੇ ਵਿਆਖਿਆ ਕੀਤੀ ਕਿ ਇਹ ਮੇਰੇ ਕੋਲ ਪੁਰਾਣੇ ਨੇ, ਪਰ ਮੇਰੇ ਲਈ ਇਹਨਾਂ ਦੀ ਕੀਮਤ ਭਾਵਨਾਵਾਂ ਵਾਲੀ ਹੈ, ਮੈਨੂੰ Hajur Sahib ਜਾਣਾ ਹੈ। ਉੱਥੋਂ ਦੇ ਇੱਕ ਸਟਾਫ ਨੇ ਉਸ ਨੂੰ ਤਣਾਅ ਨਾਲ ਦੇਖਣਾ ਸ਼ੁਰੂ ਕਰ ਦਿੱਤਾ। ਇੱਕ ਵਿਅਕਤੀ ਨੇ ਕਿਹਾ ਕਿ ਸਾਧੂ ਬਣਿਆ ਫਿਰਦਾ ਹੈ, ਪਰ ਇਹ ਕੋਈ ਨੋਟਾਂ ਦੀ ਖੇਡ ਨਹੀਂ, ਚੱਲ ਬਾਹਰ, ਇੱਥੇ ਵਿਅਰਥ ਦਾ ਹੀ ਝਮੇਲਾ ਪਾਇਆ ਹੈ। ਉਸ ਦੀ ਉਹ ਜਗ੍ਹਾ ਦੇ ਉੱਪਰ ਬਹਿਸ ਹੋਣ ਲੱਗ ਜਾਂਦੀ ਹੈ ਤੇ ਹਾਲਾਤ ਇੰਨੇ ਤਣਾਅਪੂਰਨ ਬਣ ਜਾਂਦੇ ਕਿ Embassy ਵਾਲਿਆਂ ਨੇ ਉਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। Embassy ਚੋਂ ਬਾਹਰ ਕੱਢਿਆ ਜਾਂਦੇ ਉਸਨੇ ਆਖਰੀ ਵਾਰ ਪਿੱਛੇ ਮੁੜ ਕੇ ਦੇਖਿਆ। ਚਿਹਰੇ ਤੇ ਦੁੱਖ ਵੀ ਸੀ ਤੇ ਹੌਸਲਾ ਵੀ ਸੀ।
ਕਿ ਗੁਰੂ ਮੇਰੇ ਨਾਲ ਨੇ। ਉਸਨੇ ਆਪਣੇ ਆਪ ਨੂੰ ਜੋ ਕਿ ਸੰਭਾਲਿਆ ਅਤੇ ਉਸ ਤੋਂ ਬਾਅਦ ਖੜਾ ਹੋਇਆ। ਤੇ ਇਹ ਕਹਾਣੀ ਇੱਥੇ ਖਤਮ ਨਹੀਂ ਹੁੰਦੀ, ਬਲਕਿ ਇੱਥੋਂ ਸ਼ੁਰੂਆਤ ਹੁੰਦੀ ਹੈ। ਕੌਣ ਸੀ ਉਹ Embassy ਵਾਲਾ ਜੋ ਕਿ ਵਿਸ਼ੇਸ਼ ਰੁੱਖਾਪਨ ਦੇ ਨਾਲ ਵਿਵਹਾਰ ਕਰ ਰਿਹਾ ਸੀ, ਜਾਂ ਫਿਰ ਕੋਈ ਸਾਜ਼ਿਸ਼ ਸੀ? ਕਿਉਂਕਿ Hajur Sahib ਦੀ ਯਾਤਰਾ ਦੇ ਵਿੱਚ ਕਈ ਰੁਕਾਵਟਾਂ ਆ ਗਈਆਂ ਸਨ, ਜਾਂ ਫਿਰ ਉਹ ਬਜ਼ੁਰਗ ਇੱਥੇ ਪਹੁੰਚਿਆ ਤੇ ਉਹ ਬਜ਼ੁਰਗ ਕੌਣ ਸੀ? ਇਹ ਤਾਂ ਇੱਕ ਸ਼ੁਰੂਆਤ ਸੀ। ਅੱਗੇ ਅੱਗੇ ਦੇਖਿਓ ਕੀ ਹੁੰਦਾ ਹੈ। ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ ਜੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜਗਤਾਰ ਸਿੰਘ ਦਾ ਜਨਮ ਮੀਆਂਵਾਲੀ Pakistan ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਹੋਇਆ ਸੀ। ਉੱਥੇ ਸਿੱਖ ਪਰਿਵਾਰ ਅਜੇ ਵੀ ਵਧੀਕ ਥੋੜੇ ਰਹਿ ਗਏ ਸਨ, ਪਰ ਜੋ ਵੀ ਸਨ ਉਹ ਅਧਿਆਤਮਕ ਜੀਵਨ ਨੂੰ ਲੈ ਕੇ ਬਹੁਤ ਸੰਘਰਸ਼ੀਲ ਅਤੇ ਵਫਾਦਾਰ ਸਨ। ਉਸ ਦੇ ਪਿਤਾ ਸ੍ਰੀ ਗੁਰਦੇਵ ਸਿੰਘ ਨੇ ਇੱਕ ਨਮਰ ਅਤੇ ਤਿੱਖੀ ਦ੍ਰਿਸ਼ਟੀ ਵਾਲੇ ਗੁਰਸਿੱਖ ਸਨ। ਉਹ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਦੀ ਬਾਣੀ ਗੂੰਜਦੀ ਸੀ ਘਰ ਵਿੱਚ। ਉਹਨਾਂ ਨੇ ਆਪਣੇ ਪੁੱਤਰ ਨੂੰ ਗੁਰੂ ਨਾਨਕ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਦੀ ਹਰ ਸਾਖੀ, ਹਰ ਕੁਰਬਾਨੀ, ਹਰ ਦਰਸ਼ਨ ਦੀ ਕਹਾਣੀ ਸੁਣਾਈ ਸੀ। ਜਗਤਾਰ, ਇੱਕ ਦਿਨ ਤੂੰ Hajur Sahib ਜਾਵੇਂਗਾ, ਉਹ ਥਾਂ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਅਖੀਰਲੇ ਦਿਨ ਗੁਜ਼ਾਰੇ ਸਨ, ਉੱਥੇ ਜਾ ਕੇ ਸਮਝੇਗਾ ਕਿ ਸਿੱਖੀ ਕੀ ਚੀਜ਼ ਹੈ। ਜਗਤਾਰ ਦੀ ਉਮਰ ਸਿਰਫ 9 ਸਾਲ ਦੀ ਸੀ, ਪਰ ਉਹ ਸ਼ਬਦ, ਉਹ ਅੱਖਾਂ ਵਿੱਚ ਜੋਤ ਉਸ ਦੇ ਦਿਲ ਦੇ ਵਿੱਚ ਉਮੜ ਗਈ। ਫਿਰ ਆਇਆ 1947। ਪਿਛੋਕੜ ਦੇ ਪਿੰਡ 'ਚ ਬਚਿਆ ਸੀ ਹਾਸੀ ਦੀ ਥਾਂ ਹੁਣ ਰੌਲੇ, ਤਲਵਾਰਾਂ ਦੀ ਝਨਕਾਰ ਅਤੇ ਕਾਤਲਾਂ ਦੀ ਭੀੜ। ਸ੍ਰੀ ਗੁਰਦੇਵ ਸਿੰਘ ਨੇ ਆਪਣੇ ਪਰਿਵਾਰ ਨੂੰ ਇੱਕ ਬੀਹੜੀ ਥਾਂ ਹੇਠਾਂ ਛੁਪਾ ਲਿਆ। ਕਈ ਦਿਨ ਭੁੱਖੇ ਰਹੇ। ਬਚਪਨ ਤਾਂ ਜਗਤਾਰ ਉਹਨਾਂ ਦੀ ਗੋਦ ਵਿੱਚ ਸੀ, ਪਰ ਇੱਕ ਰਾਤ ਉਹਨਾਂ ਨੇ ਆਪਣੀ ਤਲਵਾਰ ਆਪਣੇ ਪੁੱਤਰ ਨੂੰ ਦਿਖਾ ਕੇ ਕਿਹਾ ਕਿ ਇਹ ਸਿਰਫ ਹਥਿਆਰ ਨਹੀਂ, ਇਹ ਤੇਰੀ ਰੂਹ ਦੀ ਰਾਖੀ ਹੈ। ਜੋ ਵੀ ਹੋਵੇ ਗੁਰੂ ਤੇ ਵਿਸ਼ਵਾਸ ਨਾ ਟੁੱਟਣ ਦੇਈਂ। ਪਰ ਕਿਸਮਤ ਨੇ ਉਹਨਾਂ ਪਿਤਾ ਨੂੰ ਬਚਾਇਆ ਨਾ। ਇੱਕ ਰੋਜ਼ ਇੱਕ ਕਤਲ ਦੀ ਘਟਨਾ ਦੌਰਾਨ ਗੁਰਦੇਵ ਸਿੰਘ ਨੇ ਆਪਣੇ ਪਰਿਵਾਰ ਨੂੰ ਬਚਾਉਂਦੇ ਹੋਏ ਆਪਣੀ ਜਾਨ ਦੇ ਦਿੱਤੀ। ਉਹ ਦਿਨ ਸੀ ਜਦੋਂ ਜਗਤਾਰ ਨੇ ਆਪਣੇ ਅੰਦਰ ਇੱਕ ਵਚਨ ਲਿਆ ਸੀ ਕਿ ਜਿਸ ਦਿਨ ਮੇਰੇ ਪੈਰ Hajur Sahib ਪੈਣਗੇ, ਮੈਂ ਆਪਣੇ ਪਿਤਾ ਦੀ ਰੂਹ ਨੂੰ ਸ਼ਾਂਤੀ ਦੇਵਾਂਗਾ। ਸਾਲ ਬੀਤਦੇ ਗਏ, ਜਗਤਾਰ ਨੇ ਵਿਆਹ ਨਹੀਂ ਕਰਵਾਇਆ। ਉਸ ਦੇ ਲਈ ਜੀਵਨ ਇੱਕ ਯਾਤਰਾ ਸੀ। ਘਰ ਦੇ ਵਿੱਚ ਇੱਕ ਗੁਰੂ ਸਾਖੀ ਤੇ ਪਿਤਾ ਦੀ ਚਿੱਠੀ ਜੋ ਉਹਨਾਂ ਨੇ ਦਰਸ਼ਨਾਂ ਦੀ ਇੱਛਾ ਦਰਜ ਕਰਕੇ ਛੱਡੀ ਸੀ, ਉਸ ਨੇ ਇਹ ਪਿਆਰ ਦੇ ਨਾਲ ਰੋਜ਼ ਪੜ੍ਹੀ।
ਹਰ ਦਫਾ ਜਦੋਂ ਵੀਜ਼ਾ ਦੀ ਅਰਜ਼ੀ ਦਿੰਦਾ, ਕੋਈ ਨਾ ਕੋਈ ਰੁਕਾਵਟ ਆ ਜਾਂਦੀ। ਕਈ ਵਾਰ ਕਹਿੰਦੇ ਕਿ ਤੁਸੀਂ ਬੁੱਢੇ ਹੋ ਗਏ ਹੋ, ਘਰ ਬੈਠ ਜਾਓ। ਕਈ ਵਾਰ ਕਹਿ ਦਿੰਦੇ ਕਿ ਜੋ ਜੰਗ ਦੇ ਕਰਕੇ ਸਰਹੱਦਾਂ, ਉਸ ਦਾ ਮਾਹੌਲ ਸਹੀ ਨਹੀਂ। ਪਰ ਜਗਤਾਰ ਸਿੰਘ ਦਾ ਦਿਲ ਕਹਿੰਦਾ ਕਿ ਮੈਂ ਨਹੀਂ ਹਾਰਾਂਗਾ। ਬਚਪਨ ਤੋਂ ਜਵਾਨੀ ਤੇ ਜਵਾਨੀ ਤੋਂ ਬੁਢਾਪਾ ਆ ਗਿਆ, ਪਰ ਮਨ ਦੇ ਵਿੱਚ ਇੱਕ ਲਗਨ ਸੀ ਕਿ ਮੈਂ ਹਜੂਰ ਸਾਹਿਬ ਦੇ ਦਰਸ਼ਨ ਜ਼ਰੂਰ ਕਰਾਂਗਾ। ਹੁਣ ਫਿਰ ਵਾਪਸ ਉੱਥੇ Embassy ਦੇ ਬਾਹਰ ਬਾਬਾ ਜੀ ਆਪਣੀ ਲੰਬੀ ਕਮਰਬੰਦ ਦੇ ਥੱਲੇ ਮੋਢੇ ਉੱਪਰ ਚੱਕੀ ਹੋਈ ਚਾਦਰ 'ਚ ਪਸਰੀ ਰੂਹ 'ਚ ਬੈਠਾ ਸੀ। ਕੋਲ ਨੋਟ ਪਏ ਸਨ ਜੋ ਹੁਣ ਅਣਮਨਜ਼ੂਰ ਸੀ। ਸਮਾਂ ਵੀ ਉੱਥੇ ਰੁਕ ਗਿਆ। ਇਸ ਸਮੇਂ ਇੱਕ ਨੌਜਵਾਨ ਆਇਆ ਜਿਸ ਦਾ ਨਾਂ ਸੀ ਕਰਨਵੀਰ, ਜੋ ਕਿ IT company ਦੇ ਵਿੱਚ ਕੰਮ ਕਰਦਾ ਸੀ। ਉਸਨੇ ਬਾਬਾ ਜੀ ਨੂੰ ਪਾਣੀ ਦਿੱਤਾ ਅਤੇ ਪੁੱਛਿਆ ਕਿ ਬਾਬਾ ਜੀ, ਤੁਸੀਂ ਠੀਕ ਹੋ? ਇੱਥੇ ਕਿੰਨੀ ਦੇਰ ਤੋਂ ਹੋ? ਜਦ ਬਾਬਾ ਜੀ ਨੇ ਸਾਰੀ ਕਹਾਣੀ ਦੱਸੀ ਕਿ ਮੇਰੀ ਤਾਂ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਦੀ ਬੜੀ ਹੀ ਤੀਵਰ ਇੱਛਾ ਹੈ, ਪਰ ਇਹਨਾਂ Embassy ਵਾਲਿਆਂ ਨੇ ਜੋ ਕਿ ਮੇਰੇ ਨੋਟ ਨਾ ਮਨਜ਼ੂਰ ਕਰ ਦਿੱਤੇ ਅਤੇ ਮੈਨੂੰ ਧੱਕੇ ਮਾਰ ਕੇ Embassy ਦੇ ਦਫ਼ਤਰ ਦੇ ਵਿੱਚੋਂ ਬਾਹਰ ਕੱਢ ਦਿੱਤਾ। ਮੈਂ ਬਚਪਨ ਤੋਂ ਜਵਾਨੀ, ਜਵਾਨੀ ਤੋਂ ਬੁਢਾਪੇ ਵਿੱਚ ਪਹੁੰਚ ਗਿਆ, ਪਰ ਮਨ ਦੇ ਵਿੱਚ ਇੱਕ ਹੀ ਇੱਛਾ ਸੀ ਕਿ ਮੈਂ ਸ੍ਰੀ ਹਜੂਰ ਸਾਹਿਬ ਦੇ ਦਰਸ਼ਨ ਦਿਦਾਰੇ ਕਰਾਂ। ਜਦੋਂ ਬਾਬਾ ਜੀ ਨੇ ਸਾਰੀ ਕਹਾਣੀ ਦੱਸੀ ਤੇ ਕਰਨਵੀਰ ਦੀਆਂ ਅੱਖਾਂ ਭਰ ਆਈਆਂ। ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਡੀ ਮਦਦ ਕਰਾਂਗਾ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਇਸ ਮੌਕੇ ਕਰਨਵੀਰ ਉਹ ਕੌਣ ਸੀ, ਕਰਨਵੀਰ ਦਾ ਕੀ ਯੋਗਦਾਨ ਸੀ ਅਤੇ ਕਰਨਵੀਰ ਕਿਹੜਾ ਸਸਪੈਂਸ ਲੈ ਕੇ ਜੋ ਕਿ ਇਸ ਬਜ਼ੁਰਗ ਦੇ ਕੋਲ ਖੜਾ ਸੀ। ਇੱਕ ਬਹੁਤ ਵੱਡਾ ਸਵਾਲ ਜੋ ਕਿ ਹੁਣ ਸਾਹਮਣੇ ਖੜਾ ਕਰਦਾ ਹੈ। ਹੁਣ ਕਰਨਵੀਰ ਜੋ ਕਿ ਉੱਥੇ ਮਦਦ ਕਰਨ ਦੇ ਲਈ ਆਇਆ, ਬਾਬਾ ਜੀ ਜੋ ਧੁੱਪ ਦੇ ਵਿੱਚ ਇੱਕ ਪਿਛੋਕੜ ਵਾਲੀ ਬੈਂਚ ਤੇ ਨਿਮਰਤਾ ਦੇ ਨਾਲ ਬੈਠੇ ਸਨ, ਗੁਰਾਂ ਦੀ ਬਾਣੀ ਹੋਠਾਂ ਤੇ, ਪਰ ਅੱਖਾਂ ਦੇ ਵਿੱਚ ਥੋੜੀ ਥਕਾਵਟ। ਥਕਾਵਟ ਹੋਵੇ ਵੀ ਕਿਉਂ ਨਾ, ਕਿਉਂਕਿ ਲਾਹੌਰ ਤੋਂ ਸਫ਼ਰ ਕਰਦੇ ਕਰਦੇ ਦਿੱਲੀ ਪਹੁੰਚੇ ਸੀ ਅਤੇ ਉਸ ਤੋਂ ਬਾਅਦ ਇੱਥੇ ਇਹ ਜੋ ਕਿ ਉਹਨਾਂ ਨੂੰ Embassy ਵਾਲਿਆਂ ਦੇ ਧੱਕੇ ਖਾਣੇ ਪਏ। ਉਦੋਂ ਇੱਕ ਨੌਜਵਾਨ ਆਪਣੇ ਸਕੂਟਰ ਨੂੰ ਸਾਈਡ ਤੇ ਰੱਖਿਆ ਤੇ ਕਮੀਜ਼ ਦਾ ਉੱਪਰਲਾ ਬਟਨ ਖੁੱਲਿਆ ਹੋਇਆ, ਪਿੱਠ ਤੇ ਲੈਪਟਾਪ ਵਾਲਾ ਬੈਗ ਤੇ ਹੱਥ ਵਿੱਚ ਪਾਣੀ ਦੀ ਬੋਤਲ। ਬਾਬਾ ਜੀ, ਤੁਸੀਂ ਇੱਥੇ ਬੈਠੇ ਹੋ, ਕੀ ਗੱਲ, ਤੁਹਾਨੂੰ ਅੰਦਰ ਨਹੀਂ ਜਾਣ ਦਿੰਦੇ? ਜਦੋਂ ਕਰਨਵੀਰ ਨੇ ਸਾਰੀ ਗੱਲ ਸੁਣੀ ਤਾਂ ਥੋੜਾ ਚੁੱਪ ਹੋ ਗਿਆ। ਉਸਨੇ ਆਪਣੇ ਲੈਪਟਾਪ ਦੀ ਬੈਗ ਖੋਲ੍ਹੀ ਤੇ ਇੱਕ ਫਾਈਲ ਕੱਢੀ। ਫਾਈਲ ਤੇ ਕਵਰ ਤੇ ਲਿਖਿਆ ਸੀ, ਹਜੂਰ ਸਾਹਿਬ ਯਾਤਰੀਆਂ ਦੇ ਲਈ ਵਿਸ਼ੇਸ਼ ਪ੍ਰਕਿਰਿਆ। ਬਾਬਾ ਜੀ, ਮੈਂ ਆਮ ਆਦਮੀ ਨਹੀਂ, ਮੈਂ ਇੱਕ ਸਿਵਲ ਸਰਵਿਸ ਟ੍ਰੇਨੀ ਹਾਂ। ਅੱਜ ਮੈਂ ਆਪਣੀ ਡਿਊਟੀ ਤੋਂ ਛੁੱਟੀ ਲੈ ਕੇ ਇੱਥੇ ਆਇਆ ਸੀ, ਪਰ ਹੁਣ ਲੱਗਦਾ ਹੈ ਕਿ ਗੁਰੂ ਨੇ ਤੁਹਾਡੇ ਰਾਹੀਂ ਮੈਨੂੰ ਮੇਰੀ ਅਸਲ ਡਿਊਟੀ ਦਿਖਾ ਦਿੱਤੀ। ਤੁਸੀਂ ਮੈਨੂੰ ਸਿਰਫ ਕਰਨਵੀਰ ਨਾ ਸਮਝੋ, ਮੈਂ ਸਿੱਖ ਇਤਿਹਾਸ ਵਿੱਚ ਰੁਚੀ ਰੱਖਣ ਵਾਲਾ ਇੱਕ ਖੋਜੀ ਵੀ ਹਾਂ ਤੇ ਤੁਹਾਡੀ ਫਾਈਲ, ਤੁਸੀਂ ਤਾਂ ਜਾਣਦੇ ਵੀ ਨਹੀਂ ਕਿ ਤੁਹਾਡੇ ਨਾਲ ਕੀ ਜੁੜਿਆ ਹੋਇਆ ਹੈ। ਕਰਨਵੀਰ ਨੇ ਆਪਣੇ ਮੋਬਾਈਲ ਵਿੱਚ ਇੱਕ ਪੁਰਾਣੀ ਪੇਪਰ ਕਲਿੱਪ ਕੀਤੀ ਹੋਈ ਤਸਵੀਰ ਦਿਖਾਈ। ਇਹ ਇੱਕ ਪੁਰਾਣੀ ਕਾਲੀ ਸਫੇਦ ਤਸਵੀਰ ਸੀ, ਇੱਕ ਬਜ਼ੁਰਗ ਸਿੱਖ ਜਿਸ ਦੀ ਪੱਗ ਬਿਲਕੁਲ ਉਹੀ ਸੀ ਜੋ ਬਾਬਾ ਜਗਤਾਰ ਸਿੰਘ ਦੇ ਪਾਈ ਹੋਈ ਸੀ। "ਇਹ ਕਿਸ ਦੀ ਤਸਵੀਰ ਹੈ?" ਬਾਬੇ ਨੇ ਕਿਹਾ। "ਇਹ ਤੁਹਾਡੇ ਪਿਤਾ ਸ਼੍ਰੀ ਗੁਰਦੇਵ ਸਿੰਘ ਜੀ ਦੀ ਹੈ। ਇਹ ਤਸਵੀਰ ਇੱਕ ਕਲੈਕਟਰ ਦੀ ਕਿਤਾਬ 'ਚ ਮਿਲੀ ਸੀ, ਜਿਸ ਦਾ ਸਿਰਲੇਖ ਸੀ ਸਰਹੱਦਾਂ ਤੋਂ ਪਾਰ ਦੇ ਦਰਸ਼ਨ। ਉਸ ਕਿਤਾਬ ਵਿੱਚ ਲਿਖਿਆ ਸੀ ਕਿ ਗੁਰਦੇਵ ਸਿੰਘ ਨੇ Hajur Sahib ਦੀ ਸੇਵਾ ਕਰਦੇ ਹੋਏ ਆਪਣੇ ਜੀਵਨ ਦੇ ਅੰਤਮ ਦਿਨ ਲਿਖੇ ਸਨ, ਪਰ ਉਹ ਲਿਖਤ ਕਿਸੇ ਨੂੰ ਨਹੀਂ ਮਿਲੀ। ਪਰ ਹੁਣ ਮੈਨੂੰ ਲੱਗਦਾ ਹੈ ਕਿ ਉਹ ਲਿਖਤ ਤੁਹਾਡੇ ਕੋਲ ਹੋ ਸਕਦੀ ਹੈ।" ਬਾਬਾ ਜੀ ਨੇ ਆਪਣੇ ਝੋਲੇ ਦੇ ਵਿੱਚੋਂ ਇੱਕ ਪੁਰਾਣਾ ਲਿਫਾਫਾ ਕੱਢਿਆ। ਲਿਫਾਫਾ ਕਈ ਸਾਲ ਪੁਰਾਣਾ ਸੀ, ਜਿਸ ਉੱਪਰ ਸਿਰਫ ਇੱਕ ਲਾਈਨ ਲਿਖੀ ਸੀ, "ਜਦ ਮੇਰਾ ਪੁੱਤਰ Hajur Sahib ਵੱਲ ਚੱਲੇ ਤਾਂ ਲਿਖਤ ਖੁਦ ਰਸਤਾ ਬਣਾਵੇਗੀ।" ਕਰਨਵੀਰ ਨੇ ਤੁਰੰਤ ਆਪਣਾ ਲੈਪਟਾਪ ਖੋਲ੍ਹਿਆ। ਉਸਨੇ ਆਪਣੀ ਉੱਚ ਅਧਿਕਾਰੀ ਨੂੰ ਈਮੇਲ ਕੀਤੀ। ਸਬਜੈਕਟ: ਯਾਤਰੀ ਬਾਬਾ ਜਗਤਾਰ ਸਿੰਘ, ਹਜ਼ੂਰ ਸਾਹਿਬ ਯੋਜਨਾ। ਸਰ, ਇਹ ਵਿਅਕਤੀ ਸਿਰਫ ਇੱਕ ਯਾਤਰੀ ਨਹੀਂ, ਇਹ ਇੱਕ ਇਤਿਹਾਸਕ ਸੰਬੰਧ ਰੱਖਦਾ ਹੈ ਹਜ਼ੂਰ ਸਾਹਿਬ ਦੇ ਇੱਕ ਵਿਲੱਖਣ ਲਿਖਤ ਨਾਲ। ਮੈਂ ਅਪੀਲ ਕਰਦਾ ਹਾਂ ਕਿ ਉਹਨਾਂ ਨੂੰ ਵਿਸ਼ੇਸ਼ ਦਾਖਲਾ ਦਿੱਤਾ ਜਾਵੇ। ਉਸਨੇ ਆਪਣੇ ਸੀਨੀਅਰ ਅਧਿਕਾਰੀ ਨੂੰ ਮੇਲ ਕਰ ਦਿੱਤੀ। ਪਰ ਕਰੀਬ ਅੱਧੇ ਘੰਟੇ ਬਾਅਦ ਹੀ ਇੱਕ ਐਸਾ ਈਮੇਲ ਆਉਂਦਾ ਹੈ ਜਿਸ ਦੀ ਭਾਸ਼ਾ ਠੰਡੀ ਤੇ ਸਖਤ ਸੀ। "ਮਿਸਟਰ ਕਰਨਵੀਰ, ਇਸ ਮਾਮਲੇ ਤੋਂ ਹਟ ਜਾਓ। ਇਹ ਵਿਅਕਤੀ ਸਧਾਰਨ ਨਹੀਂ। ਉਪਰਾਲਾ ਨਾ ਕਰੋ। ਇਹ Embassy ਦੇ ਨਿਯਮਾਂ ਤੋਂ ਉੱਪਰ ਜਾਣ ਦੀ ਕੋਸ਼ਿਸ਼ ਕਰ ਰਿਹਾ ਹੈ।" ਕਰਨਵੀਰ ਨੇ ਆਖਰ ਆਪਣੇ ਸੱਜਣ, ਜੋ ਕਿ ਕੈਬਨਿਟ ਦਫ਼ਤਰ 'ਚ ਸੀ, ਉਸ ਨੂੰ ਫੋਨ ਕੀਤਾ ਤੇ ਉਸਨੇ ਕਿਹਾ, "ਕਰਨਵੀਰ, ਜਦੋਂ ਤੂੰ ਕਿਹਾ ਕਿ ਹਜ਼ੂਰ ਸਾਹਿਬ ਦੀ ਲਿਖਤ ਮਿਲੀ ਹੈ ਤਾਂ ਮੈਨੂੰ ਸ਼ੱਕ ਹੋਇਆ, ਪਰ ਜਦੋਂ ਮੈਂ ਇਸ ਦਾ ਨਾਂ ਗੁਰਦੇਵ ਸਿੰਘ ਦੀ ਇੱਕ ਫਾਈਲ ਖੋਲ੍ਹੀ ਤਾਂ ਇੱਕ ਕਲਾਸੀਫਾਈਡ ਅਲਰਟ ਆਇਆ। ਇਹ ਬਾਬਾ ਕਿਸੇ ਸਮੇਂ ਗੁਪਤ ਦਸਤਾਵੇਜ਼ਾਂ ਨਾਲ ਜੁੜੇ ਸਨ। ਇਹ ਸਿਰਫ ਰੂਹਾਨੀ ਕਹਾਣੀ ਨਹੀਂ, ਇਹ ਰਾਜਨੀਤਿਕ ਕਹਾਣੀ ਹੈ। ਕਹਾਣੀ ਹੁਣ ਇੱਕ ਨਵੇਂ ਮੋੜ ਵੱਲ ਵਧ ਰਹੀ ਹੈ। ਇਹ ਬਾਬਾ ਸੱਚਮੁੱਚ ਗੁਰੂ ਦੀ ਕਿਰਪਾ ਵਾਲੇ ਯਾਤਰੀ ਹਨ ਜਾਂ ਕਿਸੇ ਵਿਲੱਖਣ ਰਾਜ਼ ਦਾ ਹਿੱਸਾ? ਇਹ ਬਹੁਤ ਵੱਡਾ ਸਵਾਲ ਖੜ੍ਹਾ ਕਰਦਾ ਹੈ, ਕਿਉਂਕਿ ਜਿਸ ਵਕਤ ਫੋਟੋ ਉਸ ਦੀ ਕਿਤਾਬ ਦੇ ਵਿੱਚ ਮਿਲੀ ਤਾਂ ਉਸ ਤੋਂ ਬਾਅਦ ਇੱਕ ਸਵਾਲ ਜ਼ਰੂਰ ਖੜ੍ਹਾ ਕਰ ਦਿੰਦਾ ਹੈ। ਜਦੋਂ ਕਰਨਵੀਰ ਨੇ ਮੇਲ ਕੀਤੀ ਤੇ ਉਸ ਵਕਤ ਮੇਲ ਹੱਥੋਂ ਹੱਥ ਵਾਪਸ ਵੀ ਆਈ। ਦਿੱਲੀ ਦੀ ਰਾਤ, ਪਰ ਬਾਬਾ ਜਗਤਾਰ ਸਿੰਘ ਦੀ ਜ਼ਿੰਦਗੀ ਵਿੱਚ ਚਾਨਣ ਦੀ ਕਮੀ ਨਹੀਂ ਸੀ। ਕਰਨਵੀਰ ਨੇ ਆਪਣੇ ਦਿਲ ਨੂੰ ਮਜ਼ਬੂਤ ਕੀਤਾ ਅਤੇ Embassy ਦੇ ਅੰਦਰੋਂ ਆਈ ਉਸ ਠੰਡੀ ਈਮੇਲ ਦੇ ਬਾਵਜੂਦ ਬਾਬਾ ਜੀ ਨੂੰ ਆਪਣੇ ਨਾਲ ਲੈ ਕੇ ਚੁੱਪਚਾਪ ਨਿਕਲ ਗਿਆ। ਦੋਵੇਂ ਇੱਕ ਛੋਟੀ ਗੱਡੀ ਵਿੱਚ ਬੈਠੇ। ਕਰਨਵੀਰ ਨੇ ਰੇਡੀਓ ਬੰਦ ਕਰ ਦਿੱਤਾ। ਇੱਕ ਹੌਲੀ ਆਵਾਜ਼ ਵਿੱਚ ਪੁੱਛਿਆ, "ਬਾਬਾ ਜੀ, ਤੁਸੀਂ ਕਦੇ ਆਪਣੇ ਪਿਤਾ ਜੀ ਦੀ ਲਿਖਤ ਪੜ੍ਹੀ ਹੈ?" "ਨਹੀਂ ਪੁੱਤਰ, ਉਹ ਮੇਰੇ ਲਈ ਸਿਰਫ ਮਾਫੀ ਮੰਗਣ ਵਾਲਾ ਕਾਗਜ਼ ਨਹੀਂ, ਉਹ ਗੁਰੂ ਦੀ ਰਹਿਮਤ ਹੈ। ਮੈਂ ਕਦੇ ਉਸ ਨੂੰ ਖੋਲ੍ਹਣ ਦੀ ਹਿੰਮਤ ਨਹੀਂ ਕੀਤੀ।" ਕਰਨਵੀਰ ਨੇ ਲਿਖਤ ਲਈ, ਬਾਬਾ ਜੀ ਤੋਂ ਆਗਿਆ ਲਈ। ਉਹ ਚੁੱਪ ਰਹੇ, ਇੱਕ ਅਸਹਿਣਸ਼ੀਲ ਚੁੱਪ। ਪਰ ਚੰਦ ਪਲਾਂ ਬਾਅਦ ਬਾਬਾ ਜੀ ਨੇ ਹੌਲੀ ਨਾਲ ਲਿਖਤ ਦੇ ਕਾਗਜ਼ ਬਾਹਰ ਕੱਢੇ। ਕਾਗਜ਼ ਦੀਆਂ ਲਕੀਰਾਂ ਪਿਛਲੇ ਸਮਿਆਂ ਨੂੰ ਛੂਹ ਰਹੀਆਂ ਸਨ। ਲਿਖਤ ਵਿੱਚ ਉਹਨਾਂ ਦੀ ਲਿਖਾਈ ਅੰਗਰੇਜ਼ੀ ਅਤੇ ਗੁਰਮੁਖੀ ਵਿੱਚ ਸੀ, ਅਜਿਹੀ ਜਿਵੇਂ ਕਿਸੇ ਨੇ ਇਹ ਦਸਤਾਵੇਜ਼ ਨਾ ਸਿਰਫ ਸਿੱਖਾਂ ਲਈ, ਸਗੋਂ ਰਾਜਸ਼ਾਹੀ ਅਫਸਰਾਂ ਦੇ ਲਈ ਬਣਾਇਆ ਹੋਵੇ। ਉਸ ਦੇ ਵਿੱਚ ਅੱਖਰ ਲਿਖੇ ਸਨ, ਕਿ ਜੇ ਇਹ ਲਿਖਤ Hajur Sahib ਦੀ ਧਰਤੀ ਦੇ ਉੱਪਰ ਪਹੁੰਚ ਜਾਵੇ ਤਾਂ ਸਮਝੋ ਕਿ ਇੱਕ ਬੰਦ ਦਰਵਾਜ਼ਾ ਖੁੱਲ੍ਹ ਸਕਦਾ ਹੈ। ਮੇਰੀ ਆਖਰੀ ਅਰਦਾਸ ਹੈ ਕਿ ਜਗਤਾਰ ਮੇਰਾ ਪੁੱਤਰ ਇਹ ਦਰਵਾਜ਼ਾ ਖੋਲ੍ਹੇ। ਗੁਰੂ ਦੀ ਅਸਲੀ ਨਿਸ਼ਾਨੀ, ਜਿਸ ਦਾ ਜ਼ਿਕਰ ਗੁਰਬਾਣੀ ਵਿੱਚ ਕੀਤਾ ਗਿਆ ਹੈ, ਉਹ ਅਜੇ ਤੱਕ ਜਮਾਈ ਨਹੀਂ ਗਈ। ਇਹ ਸੰਭਵ ਹੈ ਕਿ Hajur Sahib ਦੇ ਮੂਲ ਦਰਬਾਰ ਦੇ ਥੱਲੇ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਅਮਾਨਤ ਹੁਣ ਵੀ ਸੁਰੱਖਿਅਤ ਹੋਵੇ। ਪਹਿਲਾ ਸੰਕੇਤ ਅੱਖਰ ਜੋ ਲਿਖੇ ਸਨ, ਉਹ ਖੂਨ ਦੇ ਨਾਲ ਲਿਖੇ ਸਨ। ਕਰਨਵੀਰ ਦੀ ਰੂਹ ਕੰਬ ਗਈ। ਇਹ ਕੋਈ ਆਮ ਲਿਖਤ ਨਹੀਂ, ਇਹ ਤਾਂ ਇਤਿਹਾਸ ਦੀ ਚਾਬੀ ਹੈ। ਕਰਨਵੀਰ ਨੇ ਗੱਡੀ ਰੋਕੀ। ਇੱਕ ਕਾਲੀ SUV ਉਸਨੇ ਪਿੱਛੇ ਆ ਰਹੀ ਸੀ, ਜੋ ਦਿੱਲੀ ਦੇ ਰਾਤੀ ਸੁੰਨੇ ਰਸਤੇ ਤੋਂ ਵੀ ਜ਼ਿਆਦਾ ਆਵਾਜ਼ ਨਹੀਂ ਕਰ ਰਹੀ ਸੀ। ਬਾਬਾ ਜੀ, ਕਿਸੇ ਨੂੰ ਪਤਾ ਲੱਗ ਗਿਆ ਸਾਡੀ ਲਿਖਤ ਬਾਰੇ। ਸਾਨੂੰ ਅੱਜ ਰਾਤ ਦਿੱਲੀ ਛੱਡਣੀ ਪਵੇਗੀ। ਬਾਬਾ ਜੀ ਹੌਲੀ-ਹੌਲੀ ਮੁਸਕਰਾ ਗਏ। ਜਿਸ ਰਸਤੇ ਤੇ ਗੁਰੂ ਲਿਜਾ ਰਿਹਾ ਹੋਵੇ, ਉੱਤੇ ਰੁਕਾਵਟ ਆਉਂਦੀ ਨਹੀਂ, ਸਿਰਫ ਰਸਤਾ ਹੀ ਔਖਾ ਪੈਂਦਾ ਹੈ। ਕਰਨਵੀਰ ਨੇ ਆਪਣੇ ਇੱਕ ਵਿਸ਼ਵਾਸੀ ਮਿੱਤਰ ਨਵਦੀਪ ਨੂੰ ਫੋਨ ਕੀਤਾ, ਜੋ ਅੰਮ੍ਰਿਤਸਰ ਵਿੱਚ ਸੀ। ਉਸ ਨੇ ਉਹਨਾਂ ਲਈ ਕੱਲ੍ਹ ਸਵੇਰੇ ਦੀ ਟ੍ਰੇਨ 'ਚ ਦੋ ਸੀਟਾਂ ਬੁੱਕ ਕਰਵਾਈਆਂ ਦਿੱਲੀ ਤੋਂ ਨੰਦੇੜ ਤੱਕ। ਪਰ ਉਹਨਾਂ ਨੂੰ ਇੱਕ ਨਕਲੀ ਆਈਡੀ ਤੇ ਸਫ਼ਰ ਕਰਨਾ ਪਿਆ, ਕਿਉਂਕਿ ਹੁਣ Embassy ਜਾਂ ਰਾਜ ਦਰਬਾਰ ਉਹਨਾਂ ਦੇ ਪਿੱਛੇ ਸੀ। ਅਗਲੀ ਸਵੇਰ ਟ੍ਰੇਨ ਸੱਚਖੰਡ ਐਕਸਪ੍ਰੈਸ ਨੰਦੇੜ ਵੱਲ ਚੱਲ ਪਈ। ਬਾਬਾ ਜੀ ਟ੍ਰੇਨ ਦੇ ਵਿੱਚੋਂ, ਜੋ ਕਿ ਵਿੰਡੋ ਦੇ ਕੋਲ ਬੈਠੇ ਸਨ, ਅੱਖਾਂ ਬੰਦ ਕਰਕੇ ਵਾਹਿਗੁਰੂ ਵਾਹਿਗੁਰੂ ਜਾਪ ਕਰ ਰਹੇ ਸਨ। ਉਹ ਆਪਣੇ ਮਨ ਵਿੱਚ ਪਿਤਾ ਨੂੰ ਆਵਾਜ਼ਾਂ ਦੇ ਰਹੇ ਸੀ, ਬਾਬਾ ਜੀ, ਤੁਸੀਂ ਜੋ ਲਿਖਿਆ, ਉਹ ਅਸਲੀ ਰਾਜ ਅਜੇ ਵੀ ਧਰਤੀ ਹੇਠਾਂ ਕਿਤੇ ਸੰਜੋਇਆ ਹੋਇਆ ਹੈ। ਕਰਨਵੀਰ ਨੇ ਆਪਣੀ ਡਾਇਰੀ ਖੋਲ੍ਹੀ ਅਤੇ ਲਿਖਿਆ, ਇਹ ਕੋਈ ਸਧਾਰਨ ਯਾਤਰਾ ਨਹੀਂ, ਇਹ ਗੁਰੂ ਦੀ ਨਿਗਾਹ ਵਾਲੀ ਰਾਹਦਾਰੀ ਹੈ। ਜੋ ਦਰਸ਼ਨ ਕਰਨ ਪਹੁੰਚੇ ਨੇ, ਉਹ ਸਿਰਫ ਸਜਦਾ ਕਰਨ ਆ ਰਹੇ ਨੇ, ਉਹ ਇਤਿਹਾਸ ਦੀ ਇੱਕ ਗੁਪਤ ਕਵਿਤਾ ਦੇ ਅੰਤਿਮ ਸ਼ਬਦ ਲੱਭਣ ਆ ਰਹੇ ਨੇ। ਜੀ ਹਾਂ, ਨੰਦੇੜ ਪੁੱਜਣ ਤੇ ਕੁਝ ਐਸਾ ਹੋਇਆ ਜਿਸ ਦੇ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇਸ ਦੇ ਪਿੱਛੇ ਕੀ ਸਾਜ਼ਿਸ਼ ਸੀ। ਜੋ ਉਸਨੇ ਖੂਨ ਦੇ ਨਾਲ ਚਿੱਠੀ ਲਿਖੀ ਹੋਈ ਸੀ, ਉਸ ਦੇ ਵਿੱਚ ਕਿਹੜਾ ਰਾਜ਼ ਸੀ। ਨਾਂਦੇੜ ਰੇਲਵੇ ਸਟੇਸ਼ਨ ਟ੍ਰੇਨ ਸਾਫ਼ ਹੌਲੀ-ਹੌਲੀ ਨੰਦੇੜ ਦੇ ਪਲੇਟਫਾਰਮ 'ਚ ਦਾਖਲ ਹੋਈ। ਟ੍ਰੇਨ ਦੇ ਅੰਦਰ ਸ਼ਬਦ ਵਾਹਿਗੁਰੂ ਦੀ ਧੁਨਾਂ ਨਾਲ ਭਰਿਆ ਹੋਇਆ ਸੀ, ਪਰ ਬਾਹਰ ਇੱਕ ਹੋਰ ਵੀ ਹਵਾ ਵਹਿ ਰਹੀ ਸੀ, ਗੂੜ੍ਹੀ, ਭਾਰੀ ਤੇ ਇੱਕ ਅਣਕਹੇ ਭੇਤ ਤੇ ਲਿਪਟੀ ਹੋਈ। ਕਰਨਵੀਰ ਤੇ ਬਾਬਾ ਜਗਤਾਰ ਸਿੰਘ ਪੈਰ ਧਰਦੇ ਹੀ ਰੋਮਾਂਚਿਤ ਹੋ ਗਏ। ਇਹ ਧਰਤੀ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਅੰਤਿਮ ਦਿਨ ਵਸਾਏ, ਹੁਣ ਉਹਨਾਂ ਦੀ ਆਤਮਾ ਦਾ ਨਵਾਂ ਇਮਤਿਹਾਨ ਬਣਨ ਵਾਲੀ ਸੀ। ਕਰਨਵੀਰ ਨੇ ਇੱਕ ਆਟੋ ਕਰਵਾਇਆ। ਰਾਹੀ ਉਹ ਦੋਵੇਂ ਹਜ਼ੂਰ ਸਾਹਿਬ ਗੁਰਦੁਆਰਾ ਸਾਹਿਬ ਵੱਲ ਵਧੇ, ਪਰ ਅਜੇ ਵੀ ਕਰਨਵੀਰ ਨੂੰ ਇੱਕ ਅਜੀਬ ਜਿਹਾ ਲੱਗ ਰਿਹਾ ਸੀ, ਜਿਵੇਂ ਕੋਈ ਉਹਨਾਂ ਦੇ ਪਿੱਛੇ ਸੀ। ਉਸਨੇ ਬਾਬਾ ਜੀ ਨੂੰ ਹੌਲੀ ਨਾਲ ਕਿਹਾ, ਬਾਬਾ ਜੀ, ਮੇਰੇ ਮਨ ਨੂੰ ਜੋ ਕਿ ਆਉਂਦਾ ਜਾ ਰਿਹਾ ਕਿ ਅਸੀਂ ਸਿਰਫ ਯਾਤਰੀ ਨਹੀਂ, ਕੋਈ ਸਾਡੀ ਹਰ ਚਾਲ ਵੀ ਵੇਖ ਰਿਹਾ ਹੈ। ਜੇਕਰ ਗੁਰੂ ਦੇ ਰਸਤੇ ਤੇ ਚੱਲਣ ਵਾਲਿਆਂ ਨੂੰ ਨਿਗਰਾਨੀ ਦੀ ਲੋੜ ਹੋਵੇ ਤਾਂ ਨਿਗਰਾਨੀ ਵਾਲੇ ਵੀ ਇੱਕ ਦਿਨ ਸਾਥੀ ਬਣ ਜਾਂਦੇ ਨੇ। ਬਾਬਾ ਜੀ ਨੇ ਜਵਾਬ ਦਿੱਤਾ। ਗੁਰਦੁਆਰੇ ਦੇ ਦਰਸ਼ਨ ਕਰਦੇ ਸਮੇਂ ਬਾਬਾ ਜੀ ਦੀ ਅੱਖਾਂ 'ਚੋਂ ਹੌਲੀ-ਹੌਲੀ ਹੰਝੂ ਵਹਿ ਰਹੇ ਸਨ। ਉਹ ਲੰਮੇ ਸਮੇਂ ਤੱਕ ਮੱਥਾ ਟੇਕ ਕੇ ਬੈਠੇ ਰਹੇ। ਉਸੇ ਸਮੇਂ ਕਰਨਵੀਰ ਨੇ ਇੱਕ ਬਜ਼ੁਰਗ ਸੇਵਾਦਾਰ ਨੂੰ ਦੇਖਿਆ ਜੋ ਉਹਨਾਂ ਨੂੰ ਤੱਕ ਰਿਹਾ ਸੀ। ਉਸ ਬਜ਼ੁਰਗ ਨੇ ਉਸ ਨੂੰ ਇਸ਼ਾਰਾ ਕਰਕੇ ਕਿਹਾ, ਤੂੰ ਉਹੀ ਨੌਜਵਾਨ ਹੈ ਨਾ ਜਿਸ ਦੇ ਨਾਲ ਬਾਬਾ ਜਗਤਾਰ ਸਿੰਘ ਆਏ ਨੇ? ਜੀ, ਤੁਸੀਂ ਕੌਣ ਹੋ? ਉਸ ਬਜ਼ੁਰਗ ਨੇ ਜਵਾਬ ਦਿੱਤਾ, ਮੈਂ ਹਾਂ ਬਾਬਾ ਰਣਜੀਤ ਸਿੰਘ।
Hajur Sahib ਦੀ ਗੁਪਤ ਲਾਇਬ੍ਰੇਰੀ ਵਿੱਚ ਸੇਵਾ ਕਰਦਾ ਹਾਂ। ਮੈਨੂੰ ਲੱਗਦਾ ਹੈ ਕਿ ਤੁਸੀਂ ਜਿਸ ਲਿਖਤ ਦੀ ਗੱਲ ਕਰ ਰਹੇ ਹੋ, ਉਸ ਦੀ ਇੱਕ ਨਕਲ ਕਦੇ ਲਾਇਬ੍ਰੇਰੀ ਵਿੱਚ ਆਈ ਸੀ, ਪਰ ਉਹ ਅਚਾਨਕ ਗਾਇਬ ਹੋ ਗਈ। ਕਰਨਵੀਰ ਨੇ ਉਹਨਾਂ ਨੂੰ ਦਿਖਾਈ ਗਈ ਲਿਖਤ, ਪਰ ਬਾਬਾ ਜੀ ਉਹ ਪੜ੍ਹ ਕੇ ਇੱਕ ਥਾਂ ਉਂਗਲ ਰੱਖੀ। ਇਹ ਰਹੀ ਥਾਂ। ਇਹ ਲਾਈਨ ਇਸ਼ਾਰਾ ਕਰਦੀ ਹੈ ਕਿ ਇੱਕ ਪੁਰਾਣੇ ਸੰਦੂਕ ਵੱਲ, ਜੋ ਗੁਰਦੁਆਰੇ ਦੇ ਨਿੱਜੀ ਕਮਰੇ ਦੇ ਹੇਠਾਂ ਹੈ। ਅਸੀਂ ਲੋਕਾਂ ਤੋਂ ਉਹ ਥਾਂ ਛੁਪਾਈ ਹੋਈ ਹੈ, ਕਿਉਂਕਿ ਉੱਥੇ ਇੱਕ ਰਾਜ਼ ਪਰੋਇਆ ਹੋਇਆ ਹੈ। ਬਾਬਾ ਰਣਜੀਤ ਸਿੰਘ, ਬਾਬਾ ਜਗਤਾਰ ਸਿੰਘ ਅਤੇ ਕਰਨਵੀਰ ਨੂੰ ਰਾਤ ਦੇ 1 ਵਜੇ ਇਜਾਜ਼ਤ ਮਿਲੀ ਕਿ ਗੁਰਦੁਆਰਾ ਸਾਹਿਬ ਦੇ ਪੁਰਾਣੇ ਹਿੱਸੇ ਵਿੱਚ ਜਾ ਸਕਣ। ਚੁੱਪਚਾਪ ਤੇ ਭਾਵੁਕਤਾ ਦੇ ਨਾਲ ਉਹ ਸੰਗੀ ਮੋਰੀ ਦਰਵਾਜ਼ਾ ਖੋਲ੍ਹਦੇ ਹਨ। ਹੇਠਾਂ ਲੰਮੀਆਂ ਲੰਮੀਆਂ ਪੌੜੀਆਂ ਹਨ ਤੇ ਇੱਕ ਭੂਮੀਗਤ ਕਮਰੇ ਵੱਲ ਲੈ ਜਾਂਦੀਆਂ ਹਨ। ਇਸ ਕਮਰੇ ਵਿੱਚ ਵਾਹ ਕਰਦੀ ਇੱਕ ਸੱਚਾਈ ਲੁਕੀ ਹੋਈ ਸੀ। ਉੱਥੇ ਇੱਕ ਪੱਥਰ ਦੀ ਅਲਮਾਰੀ 'ਚ ਪੁਰਾਣਾ ਸੰਦੂਕ ਰੱਖਿਆ ਸੀ ਤੇ ਉਸ ਉੱਪਰ ਇੱਕ ਲਿਖੇ ਸਨ ਉਹੀ ਅੱਖਰ ਜਿਨ੍ਹਾਂ ਦਾ ਜ਼ਿਕਰ ਲਿਖਤ ਵਿੱਚ ਸੀ। ਖੂਨ ਨਾਲ ਲਿਖੇ ਅੱਖਰ ਸਿਰਫ ਉਹੀ ਪੜ੍ਹ ਸਕਦਾ ਹੈ ਜੋ ਰੂਹ ਦਾ ਰਾਹੀ ਹੋਵੇ। ਬਾਬਾ ਜਗਤਾਰ ਸਿੰਘ ਨੇ ਅੱਗੇ ਵਧ ਕੇ ਸੰਦੂਕ ਉੱਪਰ ਹੱਥ ਰੱਖਿਆ। ਉਸ ਸਮੇਂ ਕਮਰਾ ਕੰਬਣ ਲੱਗਿਆ। ਸੰਦੂਕ ਦੀ ਲਾਕ ਖੁੱਲ੍ਹ ਗਈ। ਅੰਦਰੋਂ ਇੱਕ ਛੋਟਾ ਲੋਹੇ ਦਾ ਬਾਕਸ ਸੀ, ਜਿਸ ਵਿੱਚ ਇੱਕ ਲੰਬਾ ਪਰਚਾ ਸੀ, ਜਿਸ ਤੇ ਅੱਖਰ ਲਾਲ ਰੰਗ ਦੇ ਸਨ। ਕਰਨਵੀਰ ਨੇ ਉਸ ਪਰਚੇ ਨੂੰ ਹੌਲੀ-ਹੌਲੀ ਖੋਲ੍ਹਿਆ। ਉਸ ਪਰਚੇ ਤੇ ਲਿਖਿਆ ਸੀ, ਇਹ ਸੁਨੇਹਾ ਉਹਨਾਂ ਲਈ ਜੋ ਰਾਜ ਕਰਦੇ ਹਨ। ਜੇ ਗੁਰਮੁਖੀ ਵਿੱਚ ਸੱਚ ਰਚਨਾ ਹੈ ਤਾਂ ਰਾਜ ਕਰਨਾ ਸੇਵਾ ਬਣ ਜਾਵੇ। ਜੇ ਝੂਠ ਨਾਲ ਰਾਜ ਕਰਿਆ ਜਾਵੇ ਤਾਂ ਹਮਲਾ ਆਪਣੇ ਹੀ ਹਿਰਦੇ ਉੱਪਰ ਹੁੰਦਾ ਹੈ। ਇਹ ਹੈ ਗੁਰੂ ਦੀ ਅਮਾਨਤ, ਇੱਕ ਨਕਸ਼ਾ ਜੋ ਦੱਸਦਾ ਹੈ ਕਿ ਦਸਵੇਂ ਪਾਤਸ਼ਾਹ ਨੇ ਅਸਲ ਪੋਥੀ ਕਿੱਥੇ ਰੱਖੀ ਸੀ। ਕਰਨਵੀਰ ਅਤੇ ਬਾਬਾ ਜਗਤਾਰ ਨੂੰ ਸਮਝ ਆ ਗਿਆ ਕਿ ਇਹ ਸਿਰਫ ਰੂਹਾਨੀ ਯਾਤਰਾ ਨਹੀਂ, ਇਹ ਇਤਿਹਾਸ, ਰਾਜਨੀਤੀ ਅਤੇ ਅਸਲ ਗੁਰੂ ਦੀ ਆਵਾਜ਼ ਦੀ ਖੋਜ ਬਣ ਚੁੱਕੀ ਹੈ। ਉਸ ਤੋਂ ਬਾਅਦ ਉੱਥੇ ਉਹਨਾਂ ਨੂੰ ਇੱਕ ਨਕਸ਼ਾ ਮਿਲਿਆ, ਪਰ ਉਹ ਪਰਚਾ ਸਿਰਫ ਇੱਕ ਨਕਸ਼ਾ ਨਹੀਂ ਸੀ, ਉਹ ਇੱਕ ਚੁਣੌਤੀ ਸੀ ਰਾਜ ਕਰ ਰਹੀਆਂ ਤਾਕਤਾਂ ਵਾਸਤੇ, ਉਹਨਾਂ ਲੋਕਾਂ ਵਾਸਤੇ ਜੋ ਧਰਮ ਦੇ ਨਾਮ ਤੇ ਰਾਜ ਕਰਦੇ ਪਰ ਅੰਦਰੋਂ ਖਾਲੀ ਹੋ ਜਾਂਦੇ। ਨਕਸ਼ਾ ਦੱਸਦਾ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਅਸਲੀ ਲਿਖਤ, ਜੋ ਅੱਖਰਾਂ ਦੀ ਜੀਵਨ ਰੇਖਾ ਕਹੀ ਜਾਂਦੀ ਹੈ, ਅਜੇ ਵੀ ਗੁਰਦੁਆਰਾ Hajur Sahib ਤੋਂ 2 ਕੋਸ ਦੂਰ ਇੱਕ ਪਹਾੜੀ ਗੁਫਾ ਵਿੱਚ ਮੌਜੂਦ ਹੈ। ਕਰਨਵੀਰ, ਬਾਬਾ ਜਗਤਾਰ ਅਤੇ ਬਾਬਾ ਰਣਜੀਤ ਨੇ ਨਕਸ਼ਾ ਲੈ ਕੇ ਰਾਤ ਦੀ ਰਵਾਨਗੀ ਕੀਤੀ। ਉਹਨਾਂ ਨੇ ਸੋਚਿਆ ਕਿ ਇਹ ਗੱਲ ਕਿਸੇ ਨੂੰ ਪਤਾ ਨਾ ਲੱਗੇ, ਪਰ ਦੁਸ਼ਮਣਾਂ ਦੇ ਕੰਨ ਜੋ ਕਿ ਬਹੁਤ ਤੇਜ਼ ਹੁੰਦੇ ਨੇ। ਉਹਨਾਂ ਨੇ ਇੱਕ ਗੁਫਾ ਦਾ ਦਰਵਾਜ਼ਾ ਖੋਲ੍ਹਿਆ ਤਾਂ ਇੱਕ ਢਹਿ ਚੁੱਕੀ ਪੱਥਰ ਦੀ ਕੰਧ ਪਿੱਛੇ ਇੱਕ ਚਮੜੀ ਵਾਲੀ ਪੋਥੀ ਮਿਲੀ। ਇਹ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਲਿਖਤ, ਉਹ ਅੱਖਰ ਜੋ ਕਦੇ ਕਿਸੇ ਸੰਗ੍ਰਹਾਲੇ ਵਿੱਚ ਨਹੀਂ ਪਾਏ ਗਏ। ਬਾਬਾ ਜਗਤਾਰ ਸਿੰਘ ਜੀ ਦੇ ਹੱਥ ਕੰਬ ਰਹੇ ਸਨ, ਪਰ ਚਿਹਰਾ ਅਸਮਾਨ ਵੱਲ ਨਿਰਭਰ ਸੀ। ਉਸ ਲਿਖਤ ਵਿੱਚ ਸਿਰਫ ਗਿਆਨ ਨਹੀਂ ਸੀ, ਉਸ ਵਿੱਚ ਅਜਿਹੀ ਭਵਿੱਖਬਾਣੀ ਸੀ ਜੋ ਰਾਜਨੀਤਿਕ ਤੌਰ ਤੇ ਭਾਰੀ ਪੈ ਸਕਦੀ ਸੀ। ਜਦ ਉਹਨਾਂ ਨੇ ਗੁਫਾ ਤੋਂ ਵਾਪਸੀ ਕੀਤੀ ਤਾਂ ਚਾਰ ਨਕਾਬਪੋਸ਼ ਹਥਿਆਰਬੰਦ ਉਹਨਾਂ ਦੀ ਉਡੀਕ ਕਰ ਰਹੇ ਸਨ। ਇਹ ਕੋਈ ਆਮ ਲੁਟੇਰੇ ਨਹੀਂ ਸਨ, ਇਹ ਉਹ ਹੀ ਤਾਕਤਾਂ ਸਨ ਜੋ ਚਾਹੁੰਦੀਆਂ ਸਨ ਕਿ ਗੁਰੂ ਦੀ ਅਸਲ ਲਿਖਤ ਕਦੇ ਸਾਹਮਣੇ ਨਾ ਆਵੇ। "ਉਹ ਪੋਥੀ ਨੂੰ ਸਾਡੇ ਹਵਾਲੇ ਕਰ ਦਿਓ," ਇੱਕ ਲੁਟੇਰੇ ਨੇ ਕਿਹਾ। ਕਰਨਵੀਰ ਨੇ ਪੋਥੀ ਚੁੱਕੀ ਤੇ ਉੱਚੀ ਆਵਾਜ਼ ਵਿੱਚ ਬੋਲਿਆ, "ਜਿਹੜੀ ਲਿਖਤ ਖੂਨ ਨਾਲ ਲਿਖੀ ਹੋਵੇ, ਉਹ ਹਥਿਆਰਾਂ ਨਾਲ ਨਹੀਂ ਮਿਟ ਸਕਦੀ।"
ਬਾਬਾ ਜਗਤਾਰ ਨੇ ਅੱਗੇ ਵਧ ਕੇ ਗੁਰੂ ਦੀ ਬਾਣੀ ਦੀ ਪੰਕਤੀ ਉਚਾਰੀ, "ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।" ਉਸੇ ਪਲ ਗੁਰੂ ਦੀ ਰਹਿਮਤ ਵਰਗੀ ਹਵਾ ਚੱਲਣੀ ਸ਼ੁਰੂ ਹੋ ਗਈ। ਦੁਸ਼ਮਣਾਂ ਦੀਆਂ ਅੱਖਾਂ ਅੰਨ੍ਹੀਆਂ ਹੋ ਗਈਆਂ। ਕਰਨਵੀਰ ਨੇ ਬਾਬਾ ਜੀ ਨੂੰ ਉੱਥੋਂ ਕੱਢ ਕੇ ਬਾਹਰ ਲੈ ਗਿਆ ਤੇ ਰਸਤਾ ਖੁਦ ਬ ਖੁਦ ਬਣਦਾ ਗਿਆ। ਬਾਬਾ ਜਗਤਾਰ ਸਿੰਘ ਨੇ ਉਹ ਲਿਖਤ ਹਜੂਰ ਸਾਹਿਬ ਦੇ ਗੁਪਤ ਭੰਡਾਰ ਵਿੱਚ ਰਖਵਾ ਦਿੱਤੀ, ਸੇਵਾਦਾਰ ਦੇ ਇੱਕ ਸੰਘ ਦੇ ਜ਼ਰੀਏ ਇਸ ਅਮਾਨਤ ਨੂੰ ਸਹੀ ਸੰਭਾਲ ਕਰ ਸਕਣ। ਕਰਨਵੀਰ ਨੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਹੁਣ ਉਹ ਲੋਕਾਂ ਨੂੰ ਸਿੱਖਿਆ ਦਿੰਦਾ ਸੀ ਕਿ ਗੁਰੂ ਦੀ ਬਾਣੀ ਨੂੰ ਲਿਖਤਾਂ 'ਚ ਨਹੀਂ, ਆਪਣੇ ਜੀਵਨ 'ਚ ਵਸਾਓ। ਬਾਬਾ ਜਗਤਾਰ ਸਿੰਘ ਹਜੂਰ ਸਾਹਿਬ ਵਿਖੇ ਹੀ ਰਹਿ ਗਏ। ਉਹ ਹਰ ਰੋਜ਼ ਦਰਸ਼ਨ ਕਰਦੇ, ਆਪਣੀ ਦਿਲੀ ਇੱਛਾ ਨੂੰ ਪੂਰਾ ਹੋਇਆਂ ਵੇਖਦੇ ਹੋਏ ਹੌਲੀ-ਹੌਲੀ ਗੁਰੂ ਦੇ ਨਾਮ ਵਿੱਚ ਲੀਨ ਹੋ ਗਏ। ਸਾਧ ਸੰਗਤ ਜੀ, ਇਹ ਕਹਾਣੀ ਕਿਸੇ ਇੱਕ ਗੁਰਸਿੱਖ ਦੀ ਯਾਤਰਾ ਨਹੀਂ ਸੀ। ਇਹ ਹਰ ਉਹ ਰੂਹ ਦੀ ਕਹਾਣੀ ਹੈ ਜੋ ਰਾਹੀ ਬਣਦੀ ਹੈ ਪਰਮਾਤਮਾ ਦੇ ਰਾਹ ਤੇ। ਕਦੇ ਰਾਜੀ ਨਾ ਹੋਣਾ ਕਿ ਜਦ ਤੱਕ ਦਰਸ਼ਨ ਪੂਰੇ ਨਾ ਹੋਣ, ਕਿਉਂਕਿ ਰੂਹਾਨੀ ਯਾਤਰਾ ਦੇ ਰਸਤੇ ਵਿੱਚ ਜੋ ਕਿ ਰੁਕਾਵਟਾਂ ਵੀ ਆਉਂਦੀਆਂ ਨੇ ਅਤੇ ਗੁਰੂ ਵੀ ਸਾਡੇ ਨਾਲ ਮੌਜੂਦ ਹੁੰਦਾ ਹੈ। ਬਾਬਾ ਜਗਤਾਰ ਸਿੰਘ ਦੀ ਜੋ ਯਾਤਰਾ ਸੀ, ਉਹ ਇੱਕ ਮਿਸਾਲ ਬਣੀ ਅਤੇ ਇੱਕ ਉਹਨਾਂ ਨੇ ਇਤਿਹਾਸ ਰਚਿਆ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।